ਐਕਚੁਅਲੀ ਮੋਦੀ ਜੀ ਦੀ ਪਾਲਿਸੀ, ਮੋਦੀ ਜੀ ਦੀ ਭਾਰਤ ਦੇ ਪ੍ਰਤੀ, ਦੇਸ਼ ਦੀ ਵਿਸ਼ਵਾਸ। ਦੇਖੋ, ਪਹਿਲੇ ਤਾਂ ਭਾਰਤ ਨੂੰ ਵਰਲਡ ਦੀ ਚੌਥੀ ਬਿਗੇਸਟ ਇਕਨੋਮੀ ਲੈ ਕੇ ਆਉਣਾ ਤੇ ਤੀਜੇ ਤੇ ਅਸੀਂ ਅਗਲੇ ਸਾਲ ਤੱਕ ਆਉਣਾ। ਲੋਕਾਂ ਦਾ ਵਿਸ਼ਵਾਸ, ਆਤਮ ਨਿਰਭਰ ਹਿੰਦੁਸਤਾਨ, ਮੇਕ ਇਨ ਇੰਡੀਆ the policy, startup programme, ਇਹ ਸਾਰੀਆਂ ਚੀਜ਼ਾਂ ਦਾ ਵੇਖ ਕੇ ਲੋਕ, ਪੰਜਾਬ ਦੇ ਲੋਕਾਂ ਨੇ ਵੀ, ਕਿਸਾਨਾਂ ਨੇ ਵੀ ਅਲਟੀਮੇਟਲੀ ਇਹ ਵੇਖਿਆ ਵੀ ਜਿਹੜੀ ਸਰਕਾਰ ਆਮ ਆਦਮੀ ਤੇ ਅਸੀਂ ਪੂਰਾ ਦਾਰੋਮਦਾਰ ਰੱਖਿਆ ਸੀ, ਉਹਨਾਂ ਤੇ ਡਾਂਗਾਂ ਮਾਰ ਕੇ ਇਹਨਾਂ ਨੂੰ ਭਜਾਇਆ। ਤੇ ਫਿਰ then ਦੇ ਅੰਡਰਸਟੂਡ ਵੀ ਭਾਰਤੀ ਜਨਤਾ ਪਾਰਟੀ ਹੀ ਜਿੰਨੀ ਦੇਰ ਤੱਕ ਸੈਂਟਰ ਦੀ ਸਰਕਾਰ ਹੈ, ਮਿਲਣਾ ਤੇ ਸਾਰਾ ਕੁਝ ਸੈਂਟਰ ਕੋਲੋਂ ਹੈ। ਤੇ ਮੈਂ ਸਮਝਦਾ ਵੀ ਬੜੀ ਅੱਛੀ ਗੱਲ ਹੈ, ਜਿਹੜੇ ਕਿਸਾਨਾਂ ਦੀ ਜਿਹੜੀ ਸੋਚ ਬਦਲੀ ਹੈ, ਪੰਜਾਬ ਦੇ ਲੋਕਾਂ ਦੀ ਸੋਚ ਬਦਲੀ ਹੈ। ਜਿੱਦਾਂ ਤੁਸੀਂ ਕਹਿੰਦੇ ਹੋ ਵੀ ਲੋਕ ਜੁਆਇਨ ਕਰ ਰਹੇ ਨੇ ਬੜੀ ਭਾਰੀ ਗਿਣਤੀ ਦੇ ਵਿੱਚ, ਅੱਛੇ ਪੜ੍ਹੇ ਲਿਖੇ ਤੇ ਨੌਜਵਾਨ ਜਿਹੜੇ ਜਿਹੜੇ ਪੜ੍ਹੇ ਲਿਖੇ ਨੇ ਨਾ, ਉਹ ਤਾਂ ਸਮਝ ਗਏ ਸਾਰੀ ਗੱਲ। ਤੇ ਜਿਹੜੇ ਹੁਣ ਕਿਸਾਨ ਨੇ, ਉਹ ਵੀ ਇਸ ਗੱਲ ਨੂੰ ਅੰਡਰਸਟੈਂਡ ਕਰ ਰਹੇ ਨੇ ਵੀ ਭਾਰਤੀ ਜਨਤਾ ਪਾਰਟੀ ਦੇ ਆਸ਼ੀਰਵਾਦ ਤੋਂ ਬਿਨਾਂ ਕਰਜ਼ੇ ਮਾਫੀ ਨਹੀਂ ਹੋਣੀ, ਸਾਡੇ ਕੰਮ ਨਹੀਂ ਹੋਣੇ। ਜਦੋਂ ਸੂਬਾ ਪੈਰਾਂ ਸਿਰ ਹੋ ਜਾਊਗਾ ਤੇ ਆਪੇ ਲੋਕਾਂ ਨੂੰ ਵਿਸ਼ਵਾਸ ਹੋ ਜੂ। ਮੈਂ ਤੇ ਆਪ ਕਹਿੰਦਾ ਵੀ ਜਿੱਦਾਂ ਦੂਜੇ ਸੂਬਿਆਂ ਦੇ ਵਿੱਚ ਤੀਜੀ ਤੀਜੀ ਵਾਰ ਰਿਪੀਟ ਹੋਇਆ, ਪੰਜਾਬ ਦੇ ਵਿੱਚ ਵੀ ਮੌਕਾ ਦੇਣਾ ਚਾਹੀਦਾ।
ਬਹੁਤ ਬਹੁਤ ਵਧਾਈ ਹੋਏ ਇਹਨਾਂ ਨੂੰ ਔਰ ਇਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਸਾਡੀ ਪਾਰਟੀ BJP party ਨੂੰ ਜੁਆਇਨ ਕੀਤਾ ਹੈ। ਔਰ ਮੈਂ ਦੇਖ ਰਹੀ ਹਾਂ ਪਿਛਲੇ ਦਿਨਾਂ ਤੋਂ, ਸਾਲ ਤੋਂ ਹੀ ਸਮਝ ਲਓ, ਦਿਨ ਪਰ ਦਿਨ ਪਾਰਟੀ ਜ਼ਿਆਦਾ ਸਟਰੋਂਗ ਹੋ ਰਹੀ ਹੈ, ਵਧੀਆ ਲੋਕ ਆ ਰਹੇ ਨੇ ਔਰ ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਦੀ ਤਾਕਤ ਬਹੁਤ ਜ਼ਿਆਦਾ ਵਧੂਗੀ।
ਮਾਨ ਸਾਹਿਬ, ਲੱਗਦਾ ਵੀ ਅੱਜ ਜਿਵੇਂ ਹਜ਼ਾਰਾਂ ਦਾ ਇਕੱਠ ਦੇਖਣ ਨੂੰ ਮਿਲਿਆ ਕਿ ਦਲਬੀਰ ਸਿੰਘ ਜੀ ਨੇ ਜਿਹੜਾ ਸਟੈਪ ਲਿਆ, ਉਹ ਵੀ ਇੱਕ ਮਤਲਬ ਵਧੀਆ ਲਿਆ ਤੇ BJP ਨੂੰ ਸਟਰੈਂਥ ਮਿਲੀ ਇਹਦੇ ਨਾਲ।
ਬਿਲਕੁਲ ਬਿਲਕੁਲ ਸਟਰੈਂਥ ਮਿਲੀ ਹੈ ਔਰ ਜਿਹੜੇ ਹੁਣ ਇਹ ਸਾਥੀ ਬਣ ਗਏ ਸਾਡੇ, ਉਹ ਵਧੀਆ ਸਟੈਪ ਹੀ ਹੈ।
ਕੀ 2027 ਚ ਇਲੈਕਸ਼ਨ ਲੜਨਗੇ ਜੀ?
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦਿੱਲੀ ਜਾ ਕੇ ਸਿਰਸਾ ਜੀ ਨਾਲ ਮੁਲਾਕਾਤ ਕਰਦੇ ਨੇ, ਇੱਕ ਵੀਡੀਓ ਫੋਟੋ ਜਿਹੜੀ ਵਾਇਰਲ ਹੋ ਰਹੀ ਹੈ, ਕਿ ਉਹ ਵੀ ਆ ਰਹੇ ਨੇ?
ਉਹਨਾਂ ਨੂੰ ਪੁੱਛੋ, ਉਹਨਾਂ ਦਾ ਜਵਾਬ ਉਹੀ ਦੇਣਗੇ, ਮੈਂ ਤਾਂ ਨਹੀਂ ਦੇ ਸਕਦੀ।
ਮਾਨ ਸਾਹਿਬ, 2027 ਚ ਦਲਵੀਰ ਜੀ ਕੈਂਡੀਡੇਟ ਹੋਣਗੇ ਜੀ?
ਹਾਂਜੀ।
ਦਲਵੀਰ ਜੀ 2027 ਚ ਕੈਂਡੀਡੇਟ ਹੋ ਸਕਦੇ ਆ?
ਦੇਖੋ, ਕੈਂਡੀਡੇਟ ਸਾਡੀ ਜਿਹੜੀ ਪਾਰਟੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਕੰਮਕਾਜ ਦੇਖ ਕੇ ਪਾਰਟੀ ਦਾ ਜੋ ਉਹ ਹੁਕਮ ਹੁੰਦਾ ਹੈ, ਉਹ ਦੇਖ ਕੇ ਸਿਲੈਕਟ ਕਰਦੇ ਨੇ। ਔਰ ਮੇਰੇ ਖਿਆਲ 'ਚ ਜ਼ਰੂਰ ਹਰ ਇੱਕ ਹਲਕੇ ਦੇ ਵਿੱਚੋਂ, ਜਿਹੜੇ ਹਲਕੇ ਤੋਂ ਦਲਬੀਰ ਜੀ ਚਾਹਣਗੇ, ਕੰਮ ਕਰਨਗੇ, ਜ਼ਰੂਰ ਕੈਂਡੀਡੇਟ ਹੋਣਗੇ।
ਟਿਕਟ ਜਿਹੜਾ ਹੋਊਗਾ, ਉਹ ਪਾਰਟੀ ਦੇਊਗੀ।
ਮੈਂ ਭਾਜਪਾ ਦੇ ਵਿੱਚ ਅੱਜ ਜਿਹੜੀ ਜੁਆਇਨਿੰਗ ਕੀਤੀ ਹੈ, ਪਹਿਲਾਂ ਤਾਂ ਮੈਂ ਧੰਨਵਾਦ ਆ ਮਹਾਰਾਣੀ ਸਾਹਿਬ ਦਾ, ਬਾਜਵਾ ਸਾਹਿਬ ਦਾ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਇਹਦੇ ਵਿੱਚ ਸ਼ਾਮਲ ਕੀਤਾ ਵਾ। ਮੈਂ ਇਸ ਸੋਚ ਨਾਲ ਆਇਆ ਵਾਂ, ਮੋਦੀ ਸਾਹਿਬ ਦੀਆਂ ਪਾਲਿਸੀਆਂ ਦੇਖ ਕੇ, ਗਡਕਰੀ ਸਾਹਿਬ ਦੇ ਰੋਡ ਮੈਪ ਦੇਖ ਕੇ, ਅਮਿਤ ਸ਼ਾਹ ਦੇ ਸੁਰੱਖਿਆ ਦੇ ਪ੍ਰਬੰਧ ਸਾਰੇ ਦੇਖ ਕੇ ਜੋ ਇੰਡੀਆ ਲੈਵਲ ਤੇ ਹੋ ਰਹੇ ਆ, ਇੰਡੀਆ ਦੀ ਡਿਵੈਲਪਮੈਂਟ ਦੇਖ ਕੇ। ਸਾਡਾ ਗੁਆਂਢੀ ਸੂਬਾ ਵਾ ਹਰਿਆਣਾ, ਉਹ ਬਹੁਤ ਸਿਆਣਾ ਵਾ, ਜਿਹਦੀ ਸਰਕਾਰ ਹੁੰਦੀ ਆ ਸੈਂਟਰ 'ਚ, ਉਹੀ ਉਹ ਸਟੇਟ 'ਚ ਬਣਾ ਲੈਂਦੇ ਆ। ਤੇ ਮੈਂ ਵੀ ਚਾਹੁੰਦਾ ਵਾਂ ਵੀ ਪੰਜਾਬ ਦੇ ਵਿੱਚ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ, ਕਿਉਂਕਿ ਸੈਂਟਰ ਵਿੱਚ ਭਾਰਤੀ ਜਨਤਾ ਪਾਰਟੀ ਆ। ਜਿਹੜਾ ਸਾਡਾ ਪੰਜਾਬ ਆ, ਕਰਜ਼ਾ ਮੁਕਤ ਫੇਰ ਹੋਣਾ ਵਾ ਜੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂਗੀ। ਉਹਨਾਂ ਨੂੰ ਵਧੀਆ ਪੈਕੇਜ ਮਿਲਣਗੇ, ਸਾਰਾ ਕੁਝ ਹੋਊਗਾ। ਉਹਨਾਂ ਦੀਆਂ ਪਾਲਿਸੀਆਂ ਦੇਖ ਕੇ ਮੈਂ ਆਇਆ ਵਾਂ ਤੇ ਮਹਾਰਾਣੀ ਪ੍ਰਨੀਤ ਕੌਰ ਤੇ ਫਤਿਹ ਬਾਜਵਾ ਜੰਗ ਦੀ ਲੀਡਰਸ਼ਿਪ ਦੇ ਥੱਲੇ ਇਹਨਾਂ ਦਾ ਵਿਜ਼ਨ ਜੋ ਮੈਂ ਪਿਛਲੇ ਕਈ ਸਾਲਾਂ ਤੋਂ ਦੇਖ ਰਿਹਾ, ਉਹ ਵਿਜ਼ਨ ਤੋਂ ਮੈਂ ਪ੍ਰਭਾਵਿਤ ਹੋਇਆ ਵਾਂ, ਜਿਹਦੇ ਕਰਕੇ ਮੈਂ ਭਾਰਤੀ ਜਨਤਾ ਪਾਰਟੀ ਵਿੱਚ ਜੁਆਇਨ ਕੀਤੀ।